ਆ ਗਿਆ ਆ ਗਿਆ ਬੰਦਿਆਣਾ ਪੰਜਵਾ ਤੇ ਉਸ ਤੋਂ ਬਾਅਦ ਸੀਨਾ ਬਾਅਦ ਚੱਲ ਪਹਿਲਾ ਜਿਹੜਾ ਚ Oh, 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 ਦੇ ਛੋਵਾ ਮਕਾ ਮਖਰੇ ਬਚ ਗੁਦਾਏ ਸੰਸਕਾਰ ਵਾਲੀ ਨਾਲ ਪਿਆਰ ਕੀਤਾ ਕਿ ਉਸਨੇ ਆਪਣਾ ਇਕਲਾ ਉਪਰ ਪੁੱਤਰ ਵਕਸ਼ ਦਿੱਤਾ ਤਾਂ ਕਿ ਇਹ ਦਿਨ ਇਹ ਗੁੱਡ ਫਰਡੇ ਇਹ ਮਨਾਇਆ ਜਾਂਦਾ ਇਹ ਅੱਜ ਦਾ ਦਿਨ ਜਿਹੜਾ ਸਾਡੇ ਨਾਲ ਦੀ ਤਰ੍ਹਾਂ ਪਾਣੀ ਦੀ ਜਲਦੀ ਸੇਵਾ ਕੀਤੀ ਜਿਹੜੇ ਦਿਨ ਇਹ ਜਿਹੜਾ ਗੁੱਡ ਫਰਡੇ ਆ ਇਹ ਦੁੱਖ ਭਰਿਆ ਦਿਨ ਨੇ ਇੱਥੇ ਅਸੀਂ ਸਾਰਾ ਸੇਵਾ ਕਰਾਇਆ ਜਾਂਦੀ ਹੈ ਸਾਡੇ ਵੱਲੋਂ ਜੋ ਜਲਦੀ ਕੋਈ ਤਰ੍ਹਾਂ ਦੀ ਜਲਦੀ ਸੇਵਾ ਕਰਦੇ ਆ ਲੋਕੀ ਹਰ ਤਰ੍ਹਾਂ ਦੀ ਸੇਵਾ ਕਰਦੇ ਆ ਲੋਕੀ ਤੇ ਇਸ ਕਰਕੇ ਅਸੀਂ ਸੇਵਾ ਕਰਦੇ ਮੱਲਕੇ ਨਾਲ ਆਪ ਵੀ ਸੇਵਾ ਕਰੀਦੀ ਆ ਜਲਦੀ ਅੱਜੀਆਂ ਦੇ ਅੱਜ ਦੇ ਸ਼ੋਭਾ ਯਾਤਰਾ ਨਾਲ ਲੈ ਕੇ ਤੁਹਾਨੂੰ ਫਰਾਈਡੇ ਅੱਜ ਸੈਂਟ ਮੈਰੀ ਕੈਥੋਲਿਕ ਚਰਚ ਫਤੇਗਰ ਚੂੜੀਆਂ ਦੇ ਵਿੱਚ ਫਾਦਰ ਜੌਨੀ ਦੀ ਇਕਬਾਈ ਦੇ ਵਿੱਚ ਗੁੱਡ ਫਰਡੇ ਤੇ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਜੋ ਕਿ ਇੱਕ ਸ਼ਾਂਤੀ ਦਾ ਪ੍ਰਤੀਕ ਹੈ ਪਿਆਰ ਦਾ ਪ੍ਰਤੀਕ ਹੈ ਇਹ ਗੁੱਡ ਫਰਡੇ ਪੂਰੀ ਦੁਨੀਆ ਦੇ ਵਿੱਚ ਅੱਜ ਮਨਾਇਆ ਜਾ ਰਿਹਾ ਹੈ ਇਹ ਪ੍ਰਭੂ ਯਿਸੂਮਸੀਹ ਦਾ ਦੁੱਖ ਭੋਗ ਦਾ ਦਿਨ ਹੈ ਜਿਸ ਦਿਨ ਪ੍ਰਭੂ ਯਿਸੂਮਸੀਹ ਨੂੰ ਕਲਵਰੀ ਪਹਾੜ ਤੇ ਸਲੀਬ 'ਤੇ ਮੌਤ ਦਿੱਤੀ ਗਈ ਸੀ ਔਰ ਉਸ ਤੋਂ ਬਾਅਦ ਉਹ ਫਿਰ ਤੀਸਰੇ ਦਿਨ ਮੁਰਦਿਆਂ ਵਿੱਚ ਜੀ ਉੱਠੇ ਸੀ ਜਿਹੜਾ ਕਿ ਆਪਾਂ ਦੋ ਦਿਨ ਬਾਅਦ ਮਨਾਵਾਂਗੇ ਇਸਟਰ ਦਾ ਸ਼ੁਭ ਦਿਹਾੜਾ ਧੰਨਵਾਦ ਯਾਦ ਰੱਖਣਾ ਅੱਜ ਦਾ ਜਿਹੜਾ ਦਿਨ ਹੈ ਜੀ ਬੜਾ ਇੱਕੇ ਭਾਗਾ ਵਾਲਾ ਦਿਨ ਹੈ ਕਿਦੇ ਵਿੱਚ ਸਾਡੇ ਗ੍ਰੂਟ ਫਰਾਈਡੇ ਮਨਾਇਆ ਜਾਂਦਾ ਹੈ ਪਰ ਵੀ ਐਸਐਮਸੀ ਜਿਹੜਾ ਸਾਡੀ ਪਾਪਾ ਦੀ ਘਤ ਤਸਲੀਪ ਉੱਤੇ ਕੁਰਬਾਨਾ ਆ ਉਹ ਅਸੀਂ ਜਿਹੜਾ ਅੱਜ ਦਿਨ ਜਿਹੜਾ ਅਸੀਂ ਮਨਾ ਰਹੇ ਹ ਫਤੇਕਰ ਚੂੜੀਆਂ ਸੰਤ ਫਰਾਂਸਿਸ ਸਕੂਲ ਫਾਦਰ ਜੋਨੀ ਏਟ ਦੀ ਗਵਾਈ ਤੇਟਾ ਸੀ ਜਿਹੜਾ ਪੱਕ ਸ਼ਹਿਰ ਦੇ ਸ਼ਹਿਰ ਸ਼ਰ ਪਰੰਦਾ ਦੇ ਵਿੱਚੋਂ ਦੀ ਘੁੰਮਦੇ ਆਏ ਇਸੇ ਜਗ੍ਹਾ ਜਿਹੜੀ ਚੋਪ ਯਾਤਰਾ ਖਤਮ ਹੋਏਗੀ ਗਰਦਾਸ ਆ ਜਾ ਇੱਥੇ 10 10 ਉਰਾ ਇੱਥੇ ਖਲੋ ਇੱਥੇ ਖਲੋ ਤੇ ਆ ਸਾਰੇ ਆਈ ਜਾਣੇ ਆ ਇੱਥੇ ਦੇਖੀ ਆਉਂਦਾ ਉਰਾ ਉਹ ਨਿਕਲਦੇ ਸਾਰੇ ਆਈ ਜਾਣੇ ਆ ਕੋਸ਼ ਕਰਨਾ ਜਿਹੜੇ ਸਟੇਜ ਤੇ ਖਲੋਇ ਕਰਦਾ ਚੱਲ ਦੇ ਦੂਰ ਨਾ ਸਟੇਜ ਤੇ ਆਉਂਦਾ

ਨਿਖਾਲ ਜਾ ਰਿਹਾ। ਅੱਜ ਸੀ ਭਾਈ ਸਰਿਕੋ ਕਿਆ ਸੰਕ ਮੈਸੇਜ ਕਿਆ। ਮੱਸੀ ਪਾਈ ਚਾਰੇ ਲਈ ਇਹ ਹੀ ਸੰਦੇਸ਼ ਹੈ। ਪ੍ਰਭੂ ਦੀ ਪਿਆਰ ਦਾ ਸੰਦੇਸ਼। ਸਖੰਚੀਲ ਦਾ ਤੋ ਪਾਈ ਚਾਰੇ। ਅਤੇ ਪਿਆਰ ਦੀ ਸੰਦੇਸ਼ ਦੇਣਾ ਚਾਹੁੰਦਾ। ਛੋਭ ਯਾਤਰਾ ਦਾ ਕਿਆ ਬਤ ਕਿਆ ਕੈਸੀ। ਛੋਭ ਯਾਤਰੇ ਦਾ ਪ੍ਰਬੰਧ ਇਸ ਤਰ੍ਹਾਂ ਹੈ। ਸਾਡੇ ਚਰਚ ਤੋਂ ਨਿਗਲ ਕਰ ਅਸੀਂ ਆਪਣੇ ਭਗਤ ਸਿੰਘ ਨਗਰ ਚੌਕ ਆ ਪ੍ਰਾਣਾ ਡਾ ਰਵਿਦਾਸ ਚੌਕ ਚੁੰਗੀ ਹੋ ਕੇ ਆ ਅਸੀਂ ਆਪਣੇ ਪੁਲਿਸ ਟਾਣਾ ਵਿਚੋਂ ਸ਼ਹਿਰ ਦੇ ਵਿਚੋਂ ਦੀ ਹੋ ਕੇ ਵਾਪਸ ਇੱਥੇ ਚਰਚ ਵਿੱਚ ਪਹੁੰਚੇ